ਉਹ ਪਿਆਰੇ ਦੋਸਤੋ, ਅਸੀਂ ਜਿਹੜੇ ਪੰਜਾਬੀ ਹੁੰਦੇ ਆ, ਜਿਹੜੇ ਇੱਕ ਲਫ਼ਜ਼ ਬਹੁਤ ਯੂਜ਼ ਕਰਦੇ ਆ, ਜਿਹੜੇ ਤੁਸੀਂ ਅੰਗਰੇਜ਼ੀ ਬੋਲਦੇ ਹੋ ਜ਼ਿਆਦਾ, ਉਹ ਕਰਦੇ ਹੋ ਬ੍ਰਦਰ ਇਨ ਲਾ ਆ ਗਿਆ ਮੇਰਾ, ਹੈ ਨਾ?
ਹੂੰ ਹਾਂ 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 ਬਿਲਕੁਲ, ਹਾਂਜੀ ਹਾਂਜੀ
ਬ੍ਰਦਰ ਇਨ ਲਾ ਆ ਗਿਆ, ਸਵਾਦ ਜਿਹਾ ਵੀ ਨਹੀਂ ਆਉਂਦਾ, ਮੂੰਹ ਜਿਹਾ ਵੀ ਨਹੀਂ ਭਰਦਾ, ਹੈ ਨਾ?
ਹਾਂਜੀ ਹਾਂ,
ਅਸੀਂ ਤਾਂ ਕਹਿੰਦਾ ਉਹ ਸਾਲਾ ਆਇਆ ਅੱਜ, ਮੇਰੀ ਸਾਲੇ ਯਾਰ ਆਈ ਹੈ, ਹੈ ਨਾ?
ਬਿਲਕੁਲ ਬਿਲਕੁਲ।
ਤੁਸੀਂ ਉਹ ਕਹਾਣੀ ਸੁਣਾਈ ਸੀ ਕਿ ਸਾਲੇ ਤੇ ਸਾਲੇ ਯਾਰ ਵਾਲੀ, ਉਹ ਬਹੁਤ ਸੋਹਣੀ ਸੀ ਕਹਾਣੀ।
ਉਹ ਅ, ਅਸਲ 'ਚ ਕੀ ਹੁੰਦਾ, ਆਪਣੀ ਜ਼ਿੰਦਗੀ ਦੇ ਵਿੱਚ ਨਾ ਆਪਾਂ ਜਦੋਂ ਕਈ ਵਾਰ ਗੱਲਾਂ ਕਰਦੇ ਆ, ਉਹ ਕਈ ਗੱਲਾਂ ਹੀ ਚੁਟਕਲਾ ਬਣ ਜਾਂਦੀਆਂ ਆਪਣੇ ਆਪ 'ਚ ਨਾ।
ਹਾਂ, ਚੁਟਕਲੇ ਹੀ ਆ ਇਹ, ਚੁਟਕਲੇ ਹੀ ਆ ਜ਼ਿੰਦਗੀ।
ਹਾਂ, ਹੁਣ ਸਾਲਾ ਅ, ਆਪਣੇ ਪੰਜਾਬੀ 'ਚ ਆਪਾਂ ਗਾਲ ਵੀ ਕੱਢ ਦਿੰਦੇ ਆ, ਪਰ ਇੱਕ ਸਾਲਾ ਇੱਕ ਰਿਸ਼ਤਾ ਵੀ ਹੈ, ਹਨਾ, ਆਪਣੇ ਭਰਾਵਾਂ ਵਰਗਾ ਹਨਾ ਹੁੰਦਾ।
ਸਾਲਾ ਤਾਂ ਹੁੰਦਾ ਰਿਸ਼ਤਾ ਵੀ ਆ। ਹਾਂ ਹਾਂ ਹਾਂ
ਤੇ ਉਹ ਕੀ ਹੋਇਆ, ਇੱਕ ਵਾਰ ਸਾਡਾ ਨਾ ਸਾਹਮਣੇ ਇੱਧਰ ਗੇਟ ਆਪਣੇ ਮੇਨ, ਉਹ ਜਦੋਂ ਗੇਟ ਖੁੱਲਾ ਰਹਿ ਜਾਂਦਾ ਤੇ ਗਲੀ ਦੇ ਕੁੱਤੇ ਕੁੱਤੇ ਅੰਦਰ ਆ ਵੜਦੇ, ਇਸ ਕਰਕੇ ਅਸੀਂ ਗਸ- ਆਪਣਾ ਗੇਟ ਭੇੜ ਕੇ ਰੱਖਦੇ ਹਾਂ।
ਹਾਂ ਹਾਂ
ਕੋਈ ਬਾਈ ਚਾਂਸ ਆਉਂਦਾ ਹੈ ਨਾ, ਕਈ ਵਾਰ ਖੁੱਲਾ ਰਹਿ ਜਾਂਦਾ, ਫਿਰ ਸਾਡਾ ਧਿਆਨ ਗੇਟ ਕੰਨੀ ਹੁੰਦਾ ਵੀ ਕੋਈ ਕੁੱਤਾ ਨਾ ਅੰਦਰ ਵੜ ਜਾਵੇ।
ਹਾਂ
ਇੱਕ ਵਾਰ ਬਾਈ ਚਾਂਸ ਕੀ ਹੋਇਆ ਵੀ ਮੇਰਾ ਅ, ਸਾਲਾ ਤੇ ਸਾਲੇਹਾਰ ਆਏ ਵੀ, ਉਹ ਇੱਧਰ ਬੈਠੇ, ਇੱਥੇ ਦੋਵੇਂ ਬੈਠੇ, ਮੈਂ ਸਾਹਮਣੇ ਬੈਠਾ, ਮੇਰਾ ਧਿਆਨ ਗੇਟ ਕੰਨੀ, ਗੇਟ ਖੁੱਲਾ ਰਹਿ ਗਿਆ।
ਹਾਂ ਹਾਂ ਹਾਂ
ਹੁਣ ਮੈਨੂੰ ਐ ਵੀ ਕੋਈ ਕੁੱਤਾ ਨਾ ਅੰਦਰ ਆ ਵੜ ਜਾਵੇ।
ਹਾਂ
ਇੱਧਰੋਂ ਮੇਰੀ ਵਾਈਫ ਆਪਣੇ ਭਰਾ ਦੀ ਖਾਤਰ ਖੁੱਤਰ ਕਰਦੀ ਹੈ ਨਾ, ਆਪਣੇ ਚਾਹ ਪਾਣੀ ਸਮ- ਖਾਣ ਪੀਣ ਦਾ ਸਮਾਨ ਲਿਆ ਕੇ ਰੱਖਿਆ।
ਖਾਤਰਦਾਰੀ ਪੂਰੀ ਕਰ ਰਹੀ। ਹਾਂ,
ਇੱਧਰ ਬਾਈ ਚਾਂਸ ਸਮਾਨ ਲਿਆ ਕੇ ਰੱਖਿਆ ਤੇ ਉੱਧਰ ਗਲੀ ਦਾ ਕੁੱਤਾ ਅੰਦਰ ਆ ਵੜਿਆ।
ਅੱਛਾ, ਸੋ ਤੁਹਾਡੀ ਨਿਗਾਹ ਤੇ ਪੂਰੀ ਆਈ, ਸੱਜੀ ਅੱਖ ਉਧਰ ਹੀ।
ਮੇਰਾ ਧਿਆਨ, ਹਾਂ ਮੇਰਾ ਧਿਆਨ ਉਧਰ, ਤੇ ਮੈਂ ਜਦੋਂ ਧਿਆਨ ਗਿਆ, ਕੁੱਤਾ ਆ ਗਿਆ। ਹੁਣ ਆਪਣੀ ਉਹੀ ਗੱਲ, ਪੰਜਾਬੀ ਦੀ ਆਦਤ ਹੈ, ਰਿਸ਼ਤਾ ਵੀ, ਮੇਰਾ ਸਾਲਾ ਬੈਠਾ ਤੇ ਉਧਰ ਮੈਂ ਜੁੱਤੀ ਭੁੱਲ ਗਿਆ।
ਹਾਂ ਹਾਂ, ਭੁੱਲ ਗਏ, ਭੁੱਲ ਗਿਆ।
ਮੈਂ ਮੈਂ ਜੁੱਤੀ ਕੱਢੀ, ਮੈਂ ਕਿਹਾ ਤੇਰੀ ਸਾਲੇ ਦੀ ਅੱਜ ਫਿਰ ਅੰਦਰ ਆ ਵੜਿਆ, ਤੇ ਮੈਂ ਭੱਜਿਆ।
ਉਹ ਸਾਲਾ ਉੱਠ ਕੇ ਨਹੀਂ ਭੱਜਿਆ, ਸ਼ੁਕਰ ਹੈ
ਉਹ ਮੇਰੀ ਵਾਈਫ ਕਹਿੰਦੀ ਦੇਖ ਤਾਂ ਲਿਆ ਕਰੋ ਬੈਠਾ ਕੌਣ ਆ।
ਵੀ ਸਾਲਾ ਆਇਆ ਹੋਇਆ।
ਤੇ ਉਹ ਮਤਲਬ ਉਹ ਗੱਲ ਕੀ, ਦੇਖੋ ਰਿਸ਼ਤਾ ਸੀਗਾ ਪਰ ਉਹ ਗਾਲ ਵੀ ਨਾਲ, ਦੋਨੋਂ ਮੈਚ ਹੋ ਗਏ। ਤੇ ਹੁਣ ਮਤਲਬ ਜ਼ਿੰਦਗੀ 'ਚ ਕਈ ਵਾਰ ਐਸੀਆਂ ਗੱਲਾਂ ਹੁੰਦੀਆਂ।
ਕੌਸ਼ਲ ਸਾਹਿਬ, ਮੁੱਕ ਦੀ ਗੱਲ ਹੈ, ਜਦੋਂ ਸਾਲਾ ਆਇਆ ਹੋਵੇ ਧਿਆਨ ਰੱਖਣਾ ਹੈ ਬੋਲਣ ਵੇਲੇ।
ਹਾਂ ਬਿਲਕੁਲ ਧਿਆਨ, ਹਾਂ ਇਹ ਮੇਰੀ ਦਰਸ਼ਕਾਂ ਨੂੰ ਵੀ ਬੇਨਤੀ ਹੈ।
ਮੁੱਖ ਸਾਲੇ ਯਾਰ ਕਹਿੰਦੀ ਹੋਊਗੀ ਵੀ ਇਹ ਮੇਰੇ ਘਰ ਵਾਲੇ ਨੂੰ ਗਾਲਾਂ ਕੱਢਦਾ ਹੈ। ਤੇ ਸੇਮ ਦੇਖੋ ਕਿਆ ਕਿਆ ਸਿਚੁਏਸ਼ਨ ਹੈ ਵੀ ਤੁਸੀਂ ਉਹ ਐ ਫੀਲ ਹੋ ਰਿਹਾ ਵੀ ਸਾਲੇ ਨੂੰ ਭਜਾ ਰਹੇ ਹੋ, ਹੈ ਨਾ?
ਹਾਂਜੀ ਹਾਂਜੀ,
ਬਹੁਤ ਨਜ਼ਾਰਾ ਆਇਆ ਦੋਸਤੋ, ਐਵੇਂ ਹੀ ਬਹੁਤ ਹੀ ਮਿੱਠੀਆਂ ਮਿੱਠੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।
ਨਹੀਂ ਸਹੀ ਗੱਲ ਹੈ।
ਫਿਰ ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ।